ਸੰਦੀਪ ਕੋੜ ਮੇਰੇ ਭਰਾਵਾ ਚਾਚੇ ਦੇ ਮੂੜੇ ਤੇ ਮੇਰਾ ਭਰਾ ਹੀ ਆਪਣੇ ਅਸੀਂ ਪਰਿਵਾਰ ਇਹਨਾਂ ਦੇ ਧੱਕੇ ਨਾਲ ਜਿਹੜਾ ਮੇਰਾ ਭਰਾਵਾ ਨਾ ਨਿਕਾ ਸਰਜੀਤ ਉਹ ਵੀ ਸਾਡੇ ਵਿੱਚ ਹੋਈਆਂ ਨਾਲ ਕਾਕੂ ਆ ਉਹ ਤਾਏ ਦਾ ਮੂੜਾ ਵਾ ਤੇ ਉਹਨਾਂ ਨੇ ਧੱਕੇ ਨਾਲ ਥਾਂ ਵੱਲ ਦੀ ਕੋਸ਼ਿਸ਼ ਕਰਦੇ ਸੀ ਪੰਜ ਪੰਜ ਬਾਰੋਂ ਬਦਲੇ ਰਹੇ ਦੇ ਹੀ ਉਹਨਾਂ ਨੇ ਤੇ ਅਸੀਂ ਬਤੇਰਾ ਸਮਝਾਉਣ ਦੀ ਕੋਸ਼ਿਸ਼ ਕੀਤੀ ਗਾਹ ਹੋ ਗਏ ਵੀ ਤੁਸੀਂ ਇਦਾਂ ਨਾ ਕਰੋ ਉਹਨਾਂ ਨੇ ਅਸਲਾ ਵੀ ਲਿਆਂਦਾ ਪੰਜ 6 ਫਿਆਲ ਕੀਤੇ ਇੱਕ ਫਿਆਲ ਵੱਜਾ ਵਮ ਵੀਰ ਮੇਰੇ ਦੇ ਉਹਦੇ ਗੋਲੀ ਵੱਜੀ ਆ ਕੀ ਨਾਮ ਦਾ ਉਹ ਮਨਦੀਪ ਸਿੰਘ ਕਿੰਨੇ ਮਰਲੇ ਜਗਾ ਲੜਾਈ ਆ 25 25 ਕ ਜਾਨੇ ਹੋਣੇ ਆ ਲੜਾਈ ਕਿੰਨੇ ਮਰਲੇ ਜਗਾ ਨੂੰ ਜਗਾ ਕਿ ਨਹੀਂ ਆ ਪੰਜ ਮਰਲੇ ਆ ਜੀ ਹਾਂ ਪੰਜ ਮਰਲੇ ਆ ਦੋ ਆਪਸੇ ਭਰਾ ਨੇ ਸਿੱਖਿਆ ਹਾਂਜੀ ਸ੍ਰੀ ਕ ਭਰਾ ਨੇ ਦੋ ਹਾਂਜੀ ਹਾਂਜੀ ਚਾਚੇ ਤਾਏ ਦੇ ਮੁਰੇ ਅਸੀਂ ਪੀ ਪਰਵਾਦਾ ਹੀ ਉਹ ਬਾਹਰ ਦੇ ਬੰਦੇ ਨੂੰ ਬਥੇਰਾ ਆਖਿਆ ਸਾਡਾ ਆਪਾਂ ਜੀ ਇਹ ਨਿਬੇੜ ਲਾਂਗੇ ਪਰ ਉਹਨੇ ਹੱਲੇ ਦੇ ਬੰਦੇ ਸੱਦੇ ਕਹਿੰਦਾ ਮੈਂ ਪੰਚਾਇਤ ਮੈਂਬਰ ਵਾਂ ਮੈਂ ਜੋ ਮਰਜ਼ੀ ਕਰ ਸਕਣਾ ਵਾਂ ਪਹਿਲਾਂ ਸਭ ਤੋਂ ਉਹਨੇ ਮੇਰੇ ਆ ਦਾਤਰ ਮਾਰੇ ਜੀ ਸ਼ੁਰੂ ਹੋਇਆ ਕੰਮ ਕਿਨੇ ਫੱਟੜ ਹੋਏ ਪੇਚਲੇ ਅਈ ਜੀ ਚਾਰ ਪੰਜ 6 ਜਾਣੇ ਇੱਕ ਦੇ ਚਾਚੇ ਦੇ ਮੁੜੇ ਦੇ ਵੀ ਹਰੇ ਵੱਜਾ ਵਾ ਕਿਨੇ ਦੇ ਮੁੜੇ ਗੱਜੇ ਹਾਂ ਜੀ ਗੋਲੀ ਇੱਕੋ ਦੇ ਜੀ ਵੱਜੀ ਆ ਤੇ ਪੰਜ 6 ਜਾਣੇ ਆ ਫੱਟੜ ਹੋਏ ਆ ਘਰ ਦੇ ਵਿੱਚ ਹੀ ਆਣ ਕੇ ਜੀ ਪੈ ਗਏ 5 20 ਜਾਣੇ ਗੋਲੀ ਕਿਸੇ ਵੱਜੀ ਦੇ ਗੋਲੀ ਉਹਦੇ ਜੀ ਇਧਰਲੇ ਪਾਸੇ ਸਾਥੀ ਦੇ ਵਿੱਚ ਇਧਰਲੇ ਪਾਸੇ ਉਨਜੀ ਉਹ ਬਾਰੋ ਬਹਲੇ ਦੇ ਬੰਦਾ ਸੱਦਿਆ ਸੀ ਤੇ ਬਾਕੀ ਉਹਨੇ ਮੇਰੇ ਦੇ ਵੀ ਗੋਲੀ ਚਲਾਉਣ ਲਗਾ ਸੀ ਥਾ ਮੈਨੂੰ ਮੇਰੇ ਭਰਾਣੇ ਉਠਾਉਣ ਕਰਤਾ ਮੈਨੂੰ ਤੇ ਫਿਰ ਜਿਹੜਾ ਪੜੇ ਨੂੰ ਲੰਗ ਗਿਆ ਉਤੋਂ ਦੀ ਤੇ ਵੇਖ ਪਤਾ ਨਹੀਂ ਵੀ ਇੱਕ ਗੇੜਾ ਡੇਨ ਵਜਾ ਉਹ ਮੇਰੇ ਭੜਾ ਦੇ ਮਾਰਨ ਲਗਾ ਤੇ ਉਹ ਪਤਾ ਨਹੀਂ ਵੀ ਚੱਲਿਆ ਗਿਆ ਤੇ ਫਿਰ ਉਹ ਪਤਾ ਨੂੰ ਲੱਗੇ ਹੋ ਵੀ ਬੜੇ ਮੇਰਾ ਨਾਮ ਸੰਦੀਪ ਗੌਰ ਜੀ ਮਰਲੇ ਜੇ ਆਪਾਂ ਉਹਨਾਂ ਨੂੰ ਕਿਹਾ ਕਿ ਤੁਹਾਡੇ ਘਰ ਦਾ ਮਸਲਾ ਆਪਾਂ ਨਿਬੇੜ ਲੈਣੇ ਬੈਠੇ ਤੇ ਆਪਾਂ ਥਾਂ ਦੇਣ ਵੀ ਦੇਖ ਤੂੰ ਇਥੋਂ ਲੈ ਲੋ ਜ਼ਬਰਦਸਤੀ ਦੂਜੇ ਥਾਂ ਤੇ ਕਬਜ਼ਾ ਕਰਨ ਨੂੰ ਫਿਰਦੇ ਜੇ ਕੋਈ ਰਿਸ਼ਤੇਦਾਰ ਸਦੇਈ ਤਾਏ ਦੇ ਦਿੱ ਮੁੰਡੇ ਇੱਕ ਤਾਏ ਦਾ ਇੱਕ ਚਾਚੇ ਦਾ ਮੁੰਡਾ ਸਰਜੀਤ ਸਿੰਘ ਤੇ ਕਾਕੂ ਕਾਕਾਕੂ ਦੀ ਘਰ ਦੀ ਤੇ ਸੰਦੀਪ ਸਰਜੀਤ ਦੀ ਘਰ ਦੀ ਇਹ ਸਾਨੂੰ ਸਾਰੇ ਦੱਤ ਲੈ ਕੇ ਮਾਰਨ ਪੈਗੇ ਬਾਹਰੋਂ ਬੰਦੇ 24 25 ਬੰਦੇ ਸੱਦੇ ਬਾਹਰੋਂ ਨਾਲ ਉਹਨਾਂ ਕੋ ਅਸਲਾਹੀ ਤੇ ਮੇਰੇ ਮਨਦੀਪ ਸਿੰਘ ਮੇਰੇ ਘਰ ਵਾਲੇ ਦੇ ਇਸ ਗੋਲੀ ਲੱਗ ਗਈ ਜੇ ਹਾਂਜੀ ਤੇ ਬਾਰੇ ਸਾਰੇ ਸਦੇ ਰਿਸ਼ਤੇਦਾਰ ਆਪਣੇ ਜਿੰਨੇ ਵੀ ਇਸੇ ਕਬਰਾਂ ਦਾ ਸਾਰਾ ਹਾਂਜੀ ਕਿੰਨੇ ਬੰਦੇ ਫਟੜੇ ਜਨਾਨੀਆਂ ਦੇ ਬੰਦੇ ਕਿੰਨੇ ਫਟੜੇ ਚਾਰ ਪੰਜ ਹੋ ਗਏ ਜੀ ਬਹੁਤ ਬੁਰਾ ਹਾਲ ਜੀ ਹਾਨੂੰ ਇਨਸਾਫ ਚਾਹੀਦਾ ਵਾ ਮੇਰਾ ਨਾਮ ਸੰਦੀਪ ਕੌਰ ਤੁਹਾਡਾ ਕੋਣ ਜਖਮੀ ਹੈ ਕਿਹੜੀ ਗੱਲ ਝਗੜਾ ਆਇਆ ਹੈ ਮੇਰੇ ਹਸਬੰਦ ਉਹਨਾਂ ਨੇ ਇਹਨਾਂ ਨੇ ਉਹ ਦੋਵਾਂ ਭਰਾਵਾਂ ਨੂੰ ਉਹਨਾਂ ਨੇ ਸਿੱਧੇ ਦਾਤਰ ਮਾਰੇ ਮੈਂ ਅੰਦਰ ਹਾਂ ਤੇ ਜਦੋਂ ਮੈਂ ਉਹਨਾਂ ਨੂੰ ਛਡਾਉਣ ਗਈਆਂ ਤੇ ਮੇਰੇ ਵੀ ਆਪ ਕੋ ਸਿਰ ਤੇ ਟਮਾਰਤੀ ਉਹ ਕੁੜੀ ਨੇ ਕੁੜੀ ਨੇ ਕਿਹੜੀ ਗੱਲ ਹੋਇਆ ਇਹ ਪਤਾ ਤੋਂ ਦਾ ਝਗੜਾ ਜੀ ਹਾਂ ਜੀ ਤੇ ਅਸੀਂ ਹੁਣ ਕਰ ਹਾਨੂੰ ਕੀ ਪਤਾ ਥਾਵਾ ਕੀ ਹਿਸਾਬ ਕਿਤਾਬ ਕੀ ਨਹੀਂ ਇਹਨਾਂ ਦਾ ਜਦ ਮੈਂ ਇਹਨਾਂ ਨੂੰ ਛਲੋਣ ਗਈਆਂ ਤਾਂ ਮੇਰੇ ਵੀ ਟਮਾ ਦਿੱਤੇ ਇਹਨਾਂ ਨੇ ਸਿੱਧੇ ਦੋਵਾਂ ਭਰਾਵਾਂ ਨੇ ਦੱਤਰ ਮਾਰੇ ਸਿੱਟ ਕੇ ਤੇ ਮੈਂ ਉੱਤੇ ਜਾ ਕੇ ਵੀ ਮੈਂ ਨਾ ਮਾਰੋ ਨਾ ਮਾਰੋ ਜਿਹੜਾ ਜਖਮੀ ਹੋ ਕੀ ਜਗ ਨੰਬਰੇ ਕੋਣ ਹਾਂ ਜੀ ਮੈਂ ਮੇਰੇ ਹਸਬੰਦ ਨਾਲ ਨਹੀਂ ਮੈਂ ਕੋ ਕੀ ਨੇ ਹੋ ਮੈਂਬਰ ਨੇ ਹਾਂ ਜੀ ਪੰਚਾਇਤ ਮੈਂਬਰ ਹਾਂ ਜੀ ਪੰਚਾਇਤ ਮੈਂਬਰ ਉਹਨੇ ਦੇ ਸਿਰ 'ਤੇ ਸਿੱਧੇ ਦੱਤਰ ਬੱਜੇ ਸਿੱਧੇ ਦੱਤਰ ਮਾਰੇ ਖੂਨ ਇੰਨਾ ਕਿ ਘਰ ਭਿੱਜੇ ਪਏ ਕੱਪੜੇ ਹੱਲੇ ਵੀ ਪਰਨੇ ਝਗੜਾ ਹੋਵੇ ਕਿਹੜੀ ਚਲੋ ਮਾਂ ਪਲਾਟਾਂ ਤੋਂ ਕੋਈ ਝਗੜਾ ਜਾਨੂੰ ਤੇ ਪਤਾ ਨਹੀਂ ਜਿਉਂ ਥਾਂਵਾ ਤੁਮਾਂ ਦਾ ਕੀ ਸਾਹਤਾ ਕੀ ਹਾਂਜੀ ਇਹ ਪ੍ਰੋਪਰਟੀ ਡਿਸਪਿਊਟ ਸੀ ਆਪਸ ਚ ਚਾਚੇ ਦਾ ਪੁੱਤ ਭਰਾ ਸੀ ਇਹ ਇਹਨਾਂ ਦਾ ਪ੍ਰੋਪਰਟੀ ਡਿਸਪਿਊਟ ਸੀ ਤੇ ਡਿਸਪਿਊਟ ਲੈ ਕੇ ਇਹਨਾਂ ਦੀ ਅੱਜ ਲੜਾਈ ਹੋਈ ਆ ਤੇ ਲੜਾਈ ਦੌਰਾਨ ਜਿਹੜੇ ਦੋ ਬੰਦੇ ਜ਼ਖਮੀ ਆ ਰੋਲ ਹਸਪੀਟਲ ਦਾਖਲ ਆ ਤੇ ਕਾਨੂੰਨ ਦੇ ਮੁਤਾਬਿਕ ਜਿਹੜੀ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ ਗੋਲੀ ਕਿੱਥੇ ਵਧੀ ਆ ਗੋਲੀ ਇੱਕ ਦੇ ਵਧੀ ਆ ਗੋਲੀ ਇੱਕ ਦੇ ਵਧੀ ਇੱਕ ਦੇ ਸਿਰ ਤੇ ਵਿੱਚ ਸੱਟ ਆ ਕੋਈ ਬਾਹਰੋਂ ਕੋਈ ਰੋਲਾ ਪਿਆ ਕੀ ਬਾਹਰੋਂ ਮੁੰਡੇ ਉਹ ਵੈਰੀਫਾਈ ਕਰ ਰਹੇ ਆ ਵੈਰੀਫਾਈ ਕਰਕੇ ਸਾਰੇ ਜਿਹੜੇ ਤੱਥਾਂ ਦੇ ਆਧਾਰ ਤੇ ਜਿਹੜਾ ਜਿਸ ਮੇਂ ਵੀਡੀਓ ਵਿੱਚ ਉਹਦੇ ਹਾਥੋਂ ਵੀ ਲਬਰੇ ਵੀ ਤੇਤਰ ਹੱਥ ਫੜੇ ਆ ਗਿਆ। ਉਹ ਅੱਜ ਦੇਖ ਰਹੇ ਆਂ ਅਸੀਂ ਜੇ ਇਨਵੈਸਟੀਗੇਟ ਕਰ ਰਹੇ ਆਂ ਸਾਰਾ ਇਨਵੈਸਟੀਗੇਟ ਕਰਕੇ ਜਿਹੜੀ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਜਿਹੜੇ ਜ਼ਖਮੀ ਉਹ ਕੀ ਕੀ ਨਾਮ ਪਤਾ ਕਿਹਨੂੰ? ਇੱਕ ਦਾ ਨਾਮ ਹੈ ਮਨਪ੍ਰੀਤ ਸਿੰਘ ਤੇ ਉਹਦੇ ਗੋਲੀ ਵੱਜੀ ਆ। ਉਹਦੇ ਗੋਲੀ ਮਰਜੀ। ਤੇ ਦੂਸਰਾ? ਦੂਸਰਾ ਕਿਹਨੂੰ? ਸਰਜੀਤ ਸਿੰਘ। ਪੰਚਾਇਤ ਮੈਂਬਰ ਹੀ ਕੋਈ? ਹਾਂਜੀ। ਇੱਕ ਇੱਕ ਪੰਚਾਇਤ ਮੈਂਬਰ ਸਰਜੀਤ ਸਿੰਘ। ਇੱਕ ਪੰਚਾਇਤ ਮੈਂਬਰ ਹੈ ਮੌਜੂਦਾ। ਮੌਜੂਦਾ। ਇਹ ਵੀ ਜ਼ਖਮੀ ਆ ਜੀ। ਇਹ ਵੀ ਜ਼ਖਮੀ ਉਹਦੇ ਸਿਰ 'ਚ ਸੱਟ ਆ।